ਪਿਆਰੇ ਵਿਦਿਆਰਥੀ ਸਾਥੀਓ ਤੇ ਦੋਸਤੋ, ਅੱਜ ਤੁਹਾਨੂੰ ਅਸੀਂ ਪੰਜਾਬੀ ਯੂਨੀਵਰਸਿਟੀ ਕਾਲਜ ਬੇਨੜਾ ਦੇ ਪੰਜਾਬੀ ਵਿਭਾਗ ਦੇ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ। ਪੰਜਾਬੀ ਵਿਭਾਗ ਦੇ ਮੁਖੀ ਡਾਕਟਰ ਪਰਮਜੀਤ ਕੌਰ ਜੀ ਹਨ ਤੇ ਇਸ ਕਿਉਂਕਿ ਸਾਰੇ ਹੀ ਕਾਲਜ ਦੇ ਵਿੱਚ ਜਿਹੜੀ ਪੰਜਾਬੀ ਹੈ ਵੱਖ-ਵੱਖ ਕੋਰਸਾਂ ਦੇ ਵਿੱਚ ਪੜ੍ਹਾਈ ਜਾਂਦੀ ਹੈ ਤੇ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਪ੍ਰੋਫੈਸਰ ਸਾਹਿਬਾਨ ਨੇ ਕਾਰਜ ਆਪਣਾ ਨਿਭਾ ਰਹੇ ਨੇ। ਉਹਦੇ ਵਿੱਚ ਡਾਕਟਰ ਅਮਰਪ੍ਰੀਤ ਕੌਰ, ਉਹ ਵੀ ਪੰਜਾਬੀ ਦੇ ਨੇ, ਡਾਕਟਰ ਸੁਖਜਿੰਦਰ ਰਿਸ਼ੀ ਜੀ, ਪ੍ਰੋਫੈਸਰ ਅ, ਰਜਿੰਦਰ ਜੀ, ਡਾਕਟਰ ਕੁਲਵਿੰਦਰ ਜੀ, ਮੈਡਮ ਸੁਖਵਿੰਦਰ ਕੌਰ, ਅ, ਪ੍ਰੋਫੈਸਰ ਚੇਤਨ, ਡਾਕਟਰ ਕਰਨੈਲ। ਇਹ ਕਹਿ ਲਓ ਕਿ ਪੰਜਾਬੀ ਵਿਭਾਗ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਆਪਣਾ ਸਾਰਾ ਕਾਰਜ ਭਾਗ ਹੈ ਜਿਹੜਾ ਪੰਜਾਬੀ ਨੂੰ। ਦੇਖੋ, ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੁਨੀਆ ਦੀ ਦੂਜੀ ਯੂਨੀਵਰਸਿਟੀ ਹੈ ਜਿਹੜੀ ਕਿ ਭਾਸ਼ਾ ਦੇ ਆਧਾਰ ਉੱਪਰ ਬਣੀ ਹੋਈ ਹੈ। ਪੰਜਾਬੀ ਭਾਸ਼ਾ ਦੇ ਵਿਕਾਸ, ਪੰਜਾਬੀ ਭਾਸ਼ਾ ਦੇ ਵਿਸਥਾਰ ਤੇ ਪੰਜਾਬੀ ਭਾਸ਼ਾ ਨੂੰ, ਪੰਜਾਬੀ ਸੱਭਿਆਚਾਰ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਪੰਜਾਬੀ ਭਾਸ਼ਾ ਦਾ ਜਿਹੜਾ ਅ, ਕਹਿ ਲਓ ਕਿ ਅ, ਇਹ ਵਿਭਾਗ ਬਣਾਇਆ ਗਿਆ ਹੈ। ਇਹ ਵਿਭਾਗ ਆਪਣੀਆਂ ਵੱਖ-ਵੱਖ ਗਤੀਵਿਧੀਆਂ ਰਾਹੀਂ ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦਾ ਹੈ। ਕਦੇ ਕੰਧ ਪੱਤਰਿਕਾ, ਕਦੇ ਇਹ ਜਿਹੜੇ ਸੈਮੀਨਾਰਸ ਨੇ, ਕਾਨਫਰੰਸਿਸ ਨੇ, ਇਹ ਵੀ ਕਰਵਾਉਂਦਾ ਰਹਿੰਦਾ ਹੈ। ਇਸ ਤੋਂ ਇਲਾਵਾ ਬੱਚਿਆਂ ਦੇ ਟੂਰ ਵਗੈਰਾ ਵੀ ਲੈ ਕੇ ਜਾਂਦੇ ਨੇ ਇਹ ਤੇ ਪੰਜਾਬੀਆਂ ਪੰਜਾਬੀ ਗੋਸ਼ਟੀ, ਪੰਜਾਬੀ ਕਵੀ ਦਰਬਾਰ ਵੀ ਸਾਡੇ ਕਾਲਜ ਦੇ ਵਿੱਚ ਕਈ ਵਾਰ ਹੁੰਦਾ ਹੈ ਤੇ ਅਸੀਂ ਵਿਦਿਆਰਥੀਆਂ ਦੀ ਪ੍ਰਤਿਭਾ ਨੂੰ ਨਿਖਾਰਨ ਲਈ ਵੱਖ-ਵੱਖ ਕਵਿਤਾ ਮੁਕਾਬਲੇ ਜਾਂ ਜਿਹੜੇ ਕਹਿ ਲਓ ਕਿ ਗੀਤ ਸੰਗੀਤ ਨਾਲ ਸੰਬੰਧਿਤ ਚੀਜ਼ਾਂ ਵੀ ਅਸੀਂ ਕਰਵਾਉਂਦੇ ਰਹਿੰਦੇ ਹਾਂ। ਸੋ ਪੰਜਾਬੀ ਅ, ਜ਼ੁਬਾਨ ਹੈ ਜਿਹੜੀ, ਪੰਜਾਬੀ ਭਾਸ਼ਾ ਹੈ, ਸਭ ਤੋਂ ਮਿੱਠੀ ਅ, ਜ਼ੁਬਾਨ ਹੈ ਜਿਹੜੀ ਕਿ ਦੁਨੀਆ ਦੇ ਲਗਭਗ ਜਿੱਥੇ ਜਿੱਥੇ ਪੰਜਾਬੀ ਗਏ ਨੇ ਉੱਥੇ ਉੱਥੇ ਪੰਜਾਬੀ ਹੈ ਜਿਹੜੀ ਬੋਲੀ ਜਾਂਦੀ ਹੈ। ਸੋ ਸਾਡੀ ਪੰਜਾਬੀ ਬੋਲੀ ਅ, ਵਸਦੀ ਰਵੇ, ਹੱਸਦੀ ਰਵੇ ਤੇ ਵੱਧ ਤੋਂ ਵੱਧ ਪ੍ਰਫੁੱਲਤ ਹੋਵੇ, ਅਸੀਂ ਇਸ ਤਰ੍ਹਾਂ ਦੀ ਕਾਮਨਾ ਕਰਦੇ ਹਾਂ। ਤੇ ਅਸੀਂ ਇਹ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਸਮੂਹ ਪੰਜਾਬੀਆਂ ਨੂੰ ਕਿ ਪੰਜਾਬੀ ਬੋਲੀ ਦੇ ਵਿਕਾਸ ਤੇ ਪੰਜਾਬੀ ਬੋਲੀ ਦੇ ਵਿਸਥਾਰ ਦੇ ਲਈ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਇਓ। ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ thank you.